ਮੈਂ Karamjit Kaur, Easy Cooking with Karamjeet YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਫਲੂਦਾ। ਫਲੂਦੇ ਵਾਸਤੇ ਆਪਾਂ ਦੇਖੋ ਇਹ ਦੁੱਧ ਲਿਆ, ਇਹ ਆਪਾਂ ਸੇਵੀਆਂ ਲਈਆਂ ਨੇ ਜਿਹੜੀਆਂ ਘਰੇ ਆਮ ਹੀ ਆਪਾਂ ਵਟਾ ਕੇ ਰੱਖਦੇ ਹੁੰਦੇ ਹਾਂ, ਆਪਾਂ ਬਾਜ਼ਾਰ ਚੋਂ ਵੀ ਲੈ ਸਕਦੇ ਹਾਂ। ਇਹ ਇਲਾਇਚੀਆਂ ਲਈਆਂ ਨੇ, ਇਹਨਾਂ ਦੇ ਦਾਣੇ ਕੱਢ ਲਏ ਆਪਾਂ। ਇਹ ਚੀਨੀ ਲਈ ਆ। ਹੁਣ ਆਪਾਂ ਦੁੱਧ ਗਰਮ ਕਰਾਂਗੇ। ਦੁੱਧ ਆਪਾਂ ਅੱਧਾ ਕਿਲੋ ਦੁੱਧ ਲਿਆ ਏ, ਆਪਾਂ ਚਲੋ ਆਪਣੇ ਪਰਿਵਾਰ ਦੇ ਅਨੁਸਾਰ ਲੈਣਾ। ਤੇ ਹੁਣ ਆਪਾਂ ਦੁੱਧ ਨੂੰ ਗਰਮ ਕਰਾਂਗੇ। ਸੇਵੀਆਂ ਆਪਾਂ ਵੀ ਥੋੜ੍ਹੀਆਂ ਹੀ ਲੈਣੀਆਂ ਨੇ, ਬਹੁਤ ਜ਼ਿਆਦਾ ਨਹੀਂ ਲੈਣੀਆਂ। ਆਹ ਦੋ ਕੁ ਮੁੱਠੀਆਂ ਨੇ ਸੇਵੀਆਂ ਦੀਆਂ। ਤੇ ਦੁੱਧ ਗਰਮ ਹੋਏ ਤੋਂ ਫਿਰ ਆਪਾਂ ਇਹਦੇ 'ਚ ਪਾਵਾਂਗੇ ਇਲਾਇਚੀਆਂ। ਦੁੱਧ ਆਪਣਾ ਰਿੱਝਣ ਲੱਗ ਗਿਆ, ਹੁਣ ਆਪਾਂ ਇਹ 'ਚ ਪਾ ਦਿਆਂਗੇ ਸੇਵੀਆਂ। ਤੇ ਆਪਾਂ ਇਹ ਜਿਹੜੇ ਇਲਾਇਚੀ ਕੁੱਟ ਕੇ ਉਹਦੇ ਬੀਜ ਰੱਖੇ ਸੀ, ਤੇ ਇਹ ਆਪਾਂ ਪਾ ਦਿਆਂਗੇ ਚੀਨੀ। ਇਹ ਦੇਖੋ ਇੰਨੀ ਪਾਵਾਂਗੇ, ਆਪਦੇ ਸਵਾਦ ਦੇ ਅਨੁਸਾਰ ਪਾਉਣੀ ਆ ਤੁਸੀਂ, ਮਿੱਠਾ ਕੋਈ ਜ਼ਿਆਦਾ ਖਾਂਦਾ ਕੋਈ ਘੱਟ। ਤੇ ਹੁਣ ਆਪਾਂ ਇਹਨੂੰ ਹੌਲੀ ਹੌਲੀ ਪਕਾਵਾਂਗੇ ਤੇ ਸਲੋ ਗੈਸ ਤੇ ਕਰਕੇ ਨਾ ਰਿੱਝਣ ਦੇਵਾਂਗੇ, ਨਾਲ ਨਾਲ ਹਿਲਾਉਂਦੇ ਰਹਾਂਗੇ। ਦੋ ਕੁ ਮਿੰਟ 'ਚ ਹੀ ਇਹ ਰਿੱਝ ਕੇ ਸੌਫਟ ਹੋ ਜਾਣਗੀਆਂ। ਇਹਨੂੰ ਸਲੋ ਗੈਸ 'ਤੇ ਹੀ ਪਕਾਉਣਾ ਤੁਸੀਂ। ਇਹ ਦੇਖੋ ਸੇਵੀਆਂ ਆਪਣੀਆਂ ਰਿੱਝ ਚੁੱਕੀਆਂ ਨੇ। ਹੁਣ ਆਪਾਂ ਗੈਸ ਬੰਦ ਕਰ ਦਿਆਂਗੇ, ਇਹਨਾਂ ਨੂੰ ਢੱਕ ਦਿਆਂਗੇ। ਆ ਦੇਖੋ ਫਿਰ ਹੋਰ ਥੋੜ੍ਹੀਆਂ ਥਿੱਕ ਹੋ ਜਾਣਗੀਆਂ ਠੰਡੀਆਂ ਹੋ ਕੇ। ਤੇ ਹੁਣ ਇਹਨਾਂ ਨੂੰ ਢੱਕ ਕੇ ਆਪਾਂ ਠੰਡੀਆਂ ਕਰਾਂਗੇ, ਫਿਰ ਕਿਸੇ ਭਾਂਡੇ 'ਚ ਕੱਢ ਕੇ ਆਪਾਂ ਇਹਨਾਂ ਨੂੰ ਫਰਿੱਜ 'ਚ ਰੱਖਾਂਗੇ। ਇਹ ਦੇਖੋ ਆਪਾਂ ਫਲੂਦਾ ਬਣਾਉਣ ਵਾਸਤੇ ਸੇਵੀਆਂ ਬਣਾਈਆਂ ਸੀ ਜਿਹੜੀਆਂ ਆਪਾਂ ਠੰਡੀਆਂ ਕਰ ਲਈਆਂ ਸੀ ਫਰਿੱਜ 'ਚ ਰੱਖ ਕੇ। ਇਹ ਆਪਣੇ ਕੋਲੇ ਆਈਸਕ੍ਰੀਮ ਹੈ, ਇਹ ਪਹਿਲਾਂ ਵੀਡੀਓ ਆਪਣੀ ਪਾਈ ਹੋਈ ਆ, ਵਨੀਲਾ ਫਲੇਵਰ ਦੀ ਆਈਸਕ੍ਰੀਮ ਹੈ ਇਹ। ਇਹ ਹੈਗੀ ਆ ਟੂਟੀ ਫਰੂਟੀ। ਇਹ ਹੈਗਾ ਆਪਣੇ ਕੋਲ ਗੋਂਦ ਕਤੀਰਾ। ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਫੂਡ ਕਲਰ ਪਾਇਆ ਸੀ ਭਿਉਣ ਲੱਗਿਆਂ ਨੇ, ਕਿਉਂਕਿ ਦੇਖਣ ਨੂੰ ਥੋੜ੍ਹਾ ਸੋਹਣਾ ਲੱਗਦਾ। ਤੇ ਇਹ ਹੈਗੇ ਆਪਣੇ ਕੋਲ ਚੀਆ ਸੀਡ, ਇਹ ਵੀ ਠੰਡੇ ਹੁੰਦੇ ਆ, ਗਰਮੀ 'ਚ ਜ਼ਰੂਰ ਵਰਤਣੇ ਚਾਹੀਦੇ ਆ ਇਹ। ਤੇ ਹੁਣ ਆਪਾਂ ਕਰਾਂਗੇ ਤਿਆਰ। ਤੇ ਪਹਿਲਾਂ ਆਪਾਂ ਪਾਵਾਂਗੇ ਇਹ ਟੂਟੀ ਫਰੂਟੀ।
ਫਿਰ ਉੱਤੇ ਪਾਵਾਂਗੇ ਇਹਦੇ ਆਪਾਂ ਸੇਵੀਆਂ। ਆਹ ਦੇਖੋ ਕਿੰਨੀਆਂ ਥਿੱਕ ਹੋ ਗਈਆਂ, ਪਹਿਲਾਂ ਪਤਲੀਆਂ ਸੀ ਇਹ। ਇਹ ਹੁਣ ਫਰਿੱਜ 'ਚ ਰੱਖ ਕੇ ਠੰਡੀਆਂ ਹੋ ਕੇ ਹੁਣ ਬਹੁਤ ਥਿੱਕ ਹੋ ਗਈਆਂ ਇਹ। ਇਹਦੇ ਉੱਤੇ ਪਾ ਦਾਂਗੇ ਆਪਾਂ ਚੀਆ ਸੀਡ। ਉੱਤੇ ਪਾਵਾਂਗੇ ਆਪਾਂ ਫੇਰ ਸੇਵੀਆਂ ਪਾ ਦਿਆਂਗੇ। ਇਹ ਦੇਖੋ, ਹੁਣ ਆਪਾਂ ਇਹਦੇ ਉੱਤੇ ਪਾਵਾਂਗੇ ਆਹ ਗੋਂਦ ਕਤੀਰਾ। ਤੇ ਉੱਪਰ ਪਾ ਦਿਆਂਗੇ ਆਪਾਂ ਇਹਦੇ ਆਈਸਕ੍ਰੀਮ। ਇਹ ਥੋੜ੍ਹੀ ਆਪਾਂ ਪਹਿਲਾਂ ਫਰਿੱਜ ਚੋਂ ਕੱਢ ਲਈ ਸੀ, ਥੋੜ੍ਹੀ ਜਿਹੀ ਮੈਲਟ ਹੋ ਗਈ ਇਹ। ਆਹ ਦੇਖੋ, ਉੱਪਰ ਆਪਾਂ ਫੇਰ ਗਾਰਨਿਸ਼ ਕਰ ਦਾਂਗੇ। ਇਹ ਦੇਖੋ, ਆਪਾਂ ਡਰਾਈ ਫਰੂਟ ਦੀ ਗਾਰਨਿਸ਼ ਕਰਤੀ ਤੇ ਹੁਣ ਆਪਣਾ ਫਲੂਦਾ ਬਣ ਕੇ ਤਿਆਰ ਆ। ਤੁਸੀਂ ਵੀ ਇਸ ਤਰ੍ਹਾਂ ਘਰ ਦੀਆਂ ਚੀਜ਼ਾਂ ਨਾਲ ਹੀ ਫਲੂਦਾ ਬਣਾ ਸਕਦੇ ਹੋ। ਸਾਡੀਆਂ ਅਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।